ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ। ਅਮਲੀ ਅਮਲ ਨ ਅੰਬੜੈ, ਮੱਛੀ ਨੀਰ ਨ ਹੋਏ। ਜੋ ਰਤੇ ਸੈ ਆਪਣੈ, ਤਿਨ ਭਾਵੈ ਸਭ ਕੋਏ। ਹੋ ਵਾਰੀ ਵਈਆਂ ਖਨੀਐ ਵਈਆਂ, ਤੋ ਸਾਹਿਬ ਕੇ ਨਾਵੈ ਰਹਾਉ। ਸਾਹਿਬ ਸਫਲਿਓ ਰੁਖੜਾ, ਅੰਮ੍ਰਿਤ ਜਾ ਕਾ ਨਾਉ। ਜਿਨ ਪੀਆ ਤੇ ਤ੍ਰਿਪਤ ਭਏ, ਹੋ ਤਿਨ ਬਲਿਹਾਰੈ ਜਾਉ। ਮੈਂ ਕੀ ਨਦਰ ਨ ਆਵਹੀ, ਵਸੈ ਹੱਬੀਆਂ ਨਾਲ। ਤਿਖਾ ਤਿਹਾਇਆ ਕਿਉ ਲਹੈ, ਜਾਂ ਸਰਬ ਭੀਤਰ ਪਾਲ। ਨਾਨਕ ਤੇਰਾ ਬਾਣੀਆ, ਤੂੰ ਸਾਹਿਬ ਮੈਂ ਰਾਸ। ਮਨ ਤੇ ਧੋਖਾ ਤਾਂ ਲਹੈ, ਜਾਂ ਸਿਫਤ ਕਰੀ ਅਰਦਾਸ। ਵਡਹੰਸ ਮਹੱਲਾ ਪਹਿਲਾ। ਗੁਣਵੰਤੀ ਸੋ ਰਾਵਿਆ, ਨਿਰਗੁਣ ਕੂਕੈ ਕਾਏ। ਜੇ ਗੁਣਵੰਤੀ ਥੀ ਰਹੈ, ਤਾਂ ਭੀ ਸੋ ਰਾਵਣ ਜਾਏ। ਮੇਰਾ ਕੰਤ ਰਿਸਾਲੂ ਕੀ ਧਨ ਅਵਰਾ ਰਾਵੇ ਜੀ ਰਹਾਉ। ਕਰਨੀ ਕਾਮਣ ਜੇ ਥੀਐ, ਜੇ ਮਨ ਤਾਗਾ ਹੋਏ। ਮਾਣਕ ਮੁੱਲ ਨਾ ਪਾਈਐ, ਲੀਜੈ ਚਿੱਤ ਪਰੋਏ। ਰਾਉ ਦਸਾਈ ਨਾ ਜੁਲਾਂ, ਆਖਾਂ ਅੰਮੜੀਆਸ। ਤੈਸੈ ਨਾਲ ਕੂਣਾ, ਕਿਉ ਥੀਵੈ ਘਰ ਵਾਸ। ਨਾਨਕ ਏਕੀ ਬਾਹਰਾ, ਦੂਜਾ ਨਾਹੀ ਕੋਏ। ਤੈਸੈ ਲੱਗੀ ਜੇ ਰਹੈ, ਭੀ ਸੋ ਰਾਵੈ ਸੋਏ। ਵਡਹੰਸ ਮਹੱਲਾ ਪਹਿਲਾ ਘਰ ਦੂਜਾ। ਮੋਰੀ ਰੁਣ ਝੁਣ ਲਾਇਆ, ਭੈਣੇ ਸਾਵਣ ਆਇਆ। ਤੇਰੇ ਮੁੰਦ ਕਟਾਰੇ ਜੇਵਡਾ, ਤਿਨ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟੋਂ ਖਨੀਐ ਵੰਝਾਂ, ਤੇਰੇ ਨਾਮ ਵਿਟੋਂ ਕੁਰਬਾਣੋ। ਜਾ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕਿਹਾ ਮੇਰਾ ਮਾਣੋ। ਚੂੜਾ ਭੰਨ ਪਲੰਗ ਸਿਉ ਮੁੱਦੇ, ਸਣ ਬਾਹੀ ਸਣ ਬਾਹਾ। ਏਤੇ ਵੇਸ ਕਰੇਂਦੀਏ ਮੁੰਦੇ, ਸਹੁ ਰਾਤੋ ਅਵਰਾਹਾ। ਨਾ ਮਨਿਆਰ ਨਾ ਚੂੜੀਆਂ, ਨਾ ਸੇ ਵੰਗੜੀਆਹਾ। ਜੋ ਸੈ ਕੰਠ ਨ ਲੱਗੀਆਂ, ਜਲਨ ਸੇ ਬਾਹੜੀਆਹਾ। ਸਭ ਸਈਆ ਸੋ ਰਾਵਣ ਗਈਆ, ਹੋ ਦਾਦੀ ਕੈ ਦਰ ਜਾਵਾਂ। ਅਮਾਲੀ ਹੋ ਖਰੀ ਸੁਚੱਜੀ, ਤੈਸੈ ਏਕ ਨ ਭਾਵਾਂ। ਮਾਠ ਗੁੰਦਾਈ ਪਟੀਆਂ ਭਰੀਐ ਮੰਗ ਸੰਧੂਰੇ। ਅੱਗੈ ਗਈ ਨਾ ਮੰਨੀਆਂ, ਮਰੋ ਵਿਸੂਰ ਵਿਸੂਰੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨੜੇ ਵਣੋ ਪੰਖੇਰੂ। ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ, ਜਿਨ ਹੋ ਪਿਰੋ ਵਿਛੋੜੀ। ਸੁਪਨੈ ਆਇਆ ਪੀ ਗਿਆ, ਮੈਂ ਜਲ ਭਰਿਆ ਰੋਏ।
ਆਇ ਨ ਸਕਾ ਤੁਝ ਕੰਨ ਪਿਆਰੇ, ਭੇਜ ਨ ਸਕਾ ਕੋਏ। ਆਉ ਸੁਭਾਗੀ ਨੀਂਦੜੀਏ, ਮਤ ਸੋ ਦੇਖਾਂ ਜੋ ਸੋਏ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਕਿਉ ਨਾ ਮਰੀਜੈ ਜੀੜਾ ਨਾ ਦੀਜੈ, ਜਾਂ ਸੋ ਭਇਆ ਵਿਡਾਣਾ। ਵਡਹੰਸ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਲ ਹੱਛਾ ਨ ਹੋਏ। ਇਹੋ ਜਗਤ ਭਰਮ ਭੁਲਾਇਆ, ਵਿਰਲਾ ਬੂਝੈ ਕੋਏ। ਜਪ ਮਨ ਮੇਰੇ ਤੂੰ ਏਕੋ ਨਾਮ, ਸਤਿਗੁਰ ਦੀਆ ਮੋ ਕੋ ਇਹੋ ਨਿਧਾਨ ਰਹਾਉ। ਸਿੱਧਾ ਕੇ ਆਸਣ ਜੇ ਸਿੱਖੈ ਇੰਦਰੀ ਵਸ ਕਰ ਕਮਾਏ। ਮਨ ਕੀ ਮੈਲ ਨ ਉਤਰੈ ਹਉਮੈ ਮੈਲ ਨ ਜਾਏ। ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਵਿਣ ਸਤ ਸਤਿਗੁਰ ਕੀ ਸਰਣਾਏ। ਸਤਿਗੁਰ ਮਿਲਿਆ ਉਲਟੀ ਭਈ, ਕਹਿਣਾ ਕਿਛੂ ਨ ਜਾਏ। ਭਣਤ ਨਾਨਕ ਸਤਿਗੁਰ ਸਤਿਗੁਰ ਕੋ ਮਿਲਦੋ ਮਰੈ, ਗੁਰ ਕੈ ਸ਼ਬਦ ਫਿਰ ਜੀਵੈ ਕੋਏ। ਮਮਤਾ ਕੀ ਮਲ ਉਤਰੈ, ਇਹੋ ਮਨ ਹੱਛਾ ਹੋਏ। ਵਡਹੰਸ ਮਹੱਲਾ ਤੀਜਾ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ। ਨਦਰੀ ਇਹੋ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਏ। ਮੇਰੇ ਮਨ ਚੇਤ ਸੱਚਾ ਸੋਏ। ਏਕੋ ਚੇਤੈ ਤਾਂ ਸੁਖ ਪਾਵੈ, ਫਿਰ ਦੂਖ ਨ ਮੂਲੇ ਹੋਏ ਰਹਾਉ। ਨਦਰੀ ਮਰ ਕੈ ਜੀਵੀਐ, ਨਦਰੀ ਸ਼ਬਦ ਵਸੈ ਮਨ ਆਏ। ਨਦਰੀ ਹੁਕਮ ਬੁਝੀਐ, ਹੁਕਮੇ ਰਹੈ ਸਮਾਏ। ਜਿਨ ਜਿਹਵਾ ਹਰ ਰਸ ਨ ਚਖਿਓ, ਸਾ ਜਿਹਵਾ ਜਲ ਜਾਉ। ਅਨ ਰਸ ਸਾਦੇ ਲਗ ਰਹੀ, ਦੁਖ ਪਾਇਆ ਦੂਜੈ ਭਾਏ। ਸਭਨਾ ਨਦਰ ਏਕ ਹੈ, ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲਿਆ ਫਲ ਪਾਇਆ, ਨਾਮ ਵਡਾਈ ਦੇ। ਸਭਨਾ ਨਦਰ ਏਕ ਹੈ, ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲਿਆ ਫਲ ਪਾਇਆ, ਨਾਮ ਵਡਾਈ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।